ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਗੱਡੀ ਤੋਂ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਆ ਜਿਹੜੀ ਐਰ ਸ਼ਹਿਰ ਕ੍ਰੋਸ 'ਚ ਤੁਹਾਨੂੰ ਇੱਕ ਆ ਗੱਭਣ ਤੁਹਾਨੂੰ ਦਿਖਾਉਣੀ ਆ। ਬਹੁਤੀ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀ ਗਾਵਾਂ ਦੀ। ਤੇ ਬਾਕੀ ਇਹ ਆ ਵੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਮ
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ।
ਹਾਂਜੀ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਜੀ, ਮਾਲ ਉਦੋਂ ਘੰਟੇ 'ਚ ਵਿਕ ਗਿਆ ਜੀ।
ਠੀਕ ਹੈ।
ਮਾਲ ਸਾਫ ਹੀ ਹੈ, ਭਾਣਾ ਸੀ।
ਉਦਣ ਵੀ ਭਾਜੀ, ਅੱਜ ਵੀ ਭਾਜੀ ਹੋਊਗੀ।
ਹਾਂਜੀ, ਅੱਜ ਵੀ ਭਾਅ ਜੀ ਹੈ ਜੀ।
ਠੀਕ ਹੈ। ਆਏ ਵੈੜਾਂ ਵੀ ਜਿਹੜੀਆਂ ਮੌਸਮ ਦੇ ਹਿਸਾਬ ਨਾਲ ਲੱਭ ਕੇ ਲਿਆਂਦੀਆਂ।
ਹਾਂਜੀ, ਇੱਕ ਮੌਸਮ ਦੇ ਹਿਸਾਬ ਨਾਲ ਵੀ ਕ੍ਰੋਸ ਆ, ਇੱਕ ਇਹ ਸ਼ਹਿਰ, ਇੱਕ ਏਜੰਸੀ ਜੀ।
ਠੀਕ ਹੈ।
ਹਾਂਜੀ,
ਚਲੋ ਪਹਿਲਾਂ ਤਾਜ਼ੀ ਸੂਈ ਵਿਖਾ ਦਈਏ।
ਇਹੋ ਵਿਖਾ ਦਿੰਦੇ ਜੀ।
ਕਿੰਨੇ ਚਿਰ ਦੀ ਸੂਈ ਹੈ?
ਇਹ ਕੱਲ੍ਹ ਦੀ ਸੂਈ ਜੀ ਵੀਰ ਜੀ।
ਅੱਛਾ, ਕੱਲ੍ਹ ਦੀ ਸੂਈ ਹੈ।
ਹਾਂਜੀ, ਇਹਦੇ ਮਗਰ ਵੱਛੀ ਹੈ।
ਬੱਚਾ ਕੀ ਆ ਗਿਆ ਮਗਰ? ਮਗਰ ਵੱਛੀ ਹੈ।
ਹਾਂਜੀ,
ਆਹ ਵੱਛੀ ਆ ਗਈ ਮਗਰ, ਵੱਛੀ ਵੀ ਚੰਗੇ ਟੀਕੇ ਦੀ ਆ। ਹਾਂ, ਦੇਖ ਸਕਦੇ, ਸੋਹਣੀ ਵੱਛੀ ਆ ਮਗਰ।
ਕੱਲ੍ਹ ਸਵੇਰ ਦੀ ਸੂਈ ਗਾਂ। ਹਾਂਜੀ, ਇਹ ਨਾੜੂ ਨਾਲ ਹੀ ਇਹਦਾ।
ਠੀਕ ਹੈ, ਬਿਲਕੁਲ ਤਾਜ਼ਾ ਗਿੱਲਾ ਨਾੜੂ ਨਾਲ ਆ। ਤੇ ਕਿੰਨਾ ਕੁ ਦੁੱਧ ਭਰੀ ਜਾਊਗੀ ਇਹ?
ਇਹ ਦੁੱਧ ਵੱਛੀ ਵੀ ਜੀ ਵੀਹੋਂ ਬਾਹਰ ਚਵਾਊ ਜੀ, ਹੁਣ ਇਹਦੇ ਕੋਲ ਕੋਈ ਤੇਰਾਂ ਚੌਦਾਂ ਕਿਲੋ ਬੋਲਾ ਹੀ ਹੋਊਗਾ ਜੀ।
ਇਹ ਤੇ ਚਲੋ ਬੋਲਾ ਹੀ ਆ ਹਨਾ।
ਹਾਂਜੀ ਹਾਂਜੀ, ਵੀਹੋਂ ਬਾਹਰ ਵੱਛੀ ਦੁੱਧ ਚਵਾਊ।
ਅੱਛਾ, ਵੀਹਾਂ ਬਾਹਰ ਜਿਹੜਾ ਦੁੱਧ ਚਵਾਈ ਜਾਊਗੀ। ਤੋਰ ਦੋ, ਦਿਖਾ ਦੇ ਫਿਰ ਚਵਾ ਜਿਹੜਾ ਕਹਿੰਦੇ ਵੀ ਦਿਖਾ ਦਿੰਦੇ ਇੱਕ ਵਾਰੀ।
ਹਾਂਜੀ, ਧਾਰਾਂ ਬਣਾ ਦਈਏ ਜੀ ਇਹਦੀ।
ਅਜੇ ਦੁੱਧ ਚੁੰਗਣ ਦੀ ਨਹੀਂ ਜਾਂਚ ਬੱਚੇ ਨੂੰ।
ਇਹਦੇ ਵੱਛੀ ਨੂੰ ਚੁੰਘਣ ਦੀ ਜਾਚ ਨਹੀਂ ਆਉਂਦੀ। ਬੋਲੀ ਤਾਂ ਇਹ ਰੂ ਹੁੰਦਾ।
ਠੀਕ ਹੈ। ਪਿਛਲੇ ਥਣਾਂ ਦਾ ਦਿਖਾ ਦੇ ਚਵਾ, ਬੋਲਾ ਹੀ ਆ ਇਹ ਬਿਲਕੁਲ, ਆਪਾਂ ਦੇਖ ਸਕਦੇ ਅਜੇ ਸੰਗਣਾ।
ਇਹ ਤੇ ਬੋਲਾ ਵਾ ਜੀ, ਇਹ ਖੱਟਾ ਬੋਲਾ ਜੀ। ਹਾਂ
ਠੀਕ ਹੈ, ਚਲੋ ਖੋਲੋ ਫਿਰ ਤੋਰ ਦਈਏ। ਬਾਕੀ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਮਿਲਕ ਵੇਨ ਵੀ ਚੰਗੀ ਲੱਗੀ। ਇਹ ਆ ਵੀ ਦੁੱਧ ਚੰਗਾ ਭਰੀ ਜਾਊਗੀ, ਕੱਦ ਕਾਠ ਵੇਲ ਦੀ ਚੰਗੀ ਆ ਉਤਰ। ਹੌਲੀ ਹੌਲੀ ਲੈ ਜਾ ਵੀਰ ਜੀ,
ਹੈ ਲੋ ਜਾ।
ਥੋੜਾ ਬੱਚੇ ਦਾ ਵੱਧ ਕਰਦੀ ਆ। ਚਲੋ ਲੈ ਜਾਓ, ਕੋਈ ਨਹੀਂ।
ਦੂਰ ਤੋਂ ਇੱਕ ਵਾਰੀ ਦੇਖ ਸਕਦੇ ਹਾਂ ਆਪਾਂ। ਥੱਲਿਓਂ ਚੰਗੀ ਖੁੱਲੀ ਤਿਆਰ ਹੋਈ ਹੈ। ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਮੁੱਲ ਵੀ ਪੈਂਹਠ ਦੀ ਦੇ ਦਈਏ, ਕਰਾ ਲਓ ਜੀ,
ਕਰ ਦਈਏ ਮਾਨਤਾ ਨਾ, ਪੂਰੇ ਸੱਠ ਦੀ ਦੇ ਦਈਏ।
ਦੇ ਦਾਂਗੇ ਜੀ।
ਠੀਕ ਹੈ, ਚਲ
ਹਾਂਜੀ, ਬਾਕੀ ਵੀਰ ਭਰਾ ਨੂੰ ਫੋਨ ਲਾਵੇ, ਹੋਰ ਮਾਨਤਾਨ ਕਰ ਦਾਂਗੇ।
ਬਾਕੀ ਮੌਕੇ ਤੇ ਕਰ ਦੋਗੇ।
ਹਾਂਜੀ, ਬਾਕੀ ਫੇਸ ਕੁਆਲਿਟੀ ਵਿਖਾਓ ਇਹਦੀ ਵੀ।
ਬਾਕੀ ਹੈਗੀ ਕਰੋਸ ਪੰਚ ਆ, ਕੋਈ ਬਹੁਤੀ ਗਰਮੀ ਗਰਮੀ ਵਾਲੀ ਨਹੀਂ ਆ,
ਹੈ ਠੰਡੀ ਧੀਰੀ ਹੈ।
ਤੇ ਹੈਗੀ ਠੰਡੀ ਧੀਰੀ ਆ, ਦੁੱਧ ਇਹਨੇ ਚੰਗਾ ਭਰੀ ਜਾਣਾ ਹੈ। ਠੀਕ ਹੈ, ਤੇ ਹੁਣ ਇੱਕ ਆ ਗਈ ਆਪਣੇ ਕੋਲ ਐਰ ਸ਼ਹਿਰ ਜਰਸੀ ਕ੍ਰੋਸ 'ਚ,
ਇਹ ਆ ਸ਼ਹਿਰ ਜੇ ਖਾਣ ਵਿਖਾਓ ਇਹਦਾ। ਆਹ ਮਾੜੀ ਛਾਂਗ ਆ, ਬਾਕੀ ਛਾਂਗ ਵੈਸੇ ਵੱਖਰੀ ਨਾਲ ਵੀ ਜੀ।
ਇਹ ਵੱਖਰੀ ਆ ਜਿਹੜੇ।
ਹਾਂਜੀ,
ਤੇ ਬਾਕੀ ਥਣ ਜਿਹੜਾ ਵਾ ਚੰਗਾ ਲੱਗਾ ਜੇ ਪਸਮਣਾ ਵਾ ਇਹਨੇ ਜਿੱਦਾਂ ਸੂਈ ਤੇ ਚੰਗਾ ਥਣ ਤਿਆਰ ਕਰ ਜਾਣਾ ਇਹਨੇ ਵੀ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਵੀਰ ਜੀ?
ਇਹ ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਚਵਾਊ ਬੱਚੀ।
ਠੀਕ ਆ,
ਹਾਂਜੀ,
ਲੈ ਜਾਓ।
ਇੱਥੇ ਨਾ ਥੋੜਾ ਡਰਦੀਆਂ, ਉੱਥੋਂ ਲਈਆਂ ਘਰ ਚੋਂ ਵੜਾ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਜਵਾਨ ਆ, ਅਜੇ ਤਿਆਰ ਹੋਣੀ ਆ ਇਹ। ਲੈ ਜਾਓ ਵੀਰ ਜੀ, ਆ ਲਾ ਦਿਓ ਇੱਕ ਵਾਰੀ ਫੁਲਕਾਰੀ ਇਹਦੀ।
ਯਾਰ
ਹਾਂ, ਦੂਰ ਤੋਂ ਇੱਕ ਵਾਰੀ ਦੇਖ ਸਕਦੇ ਜੇ।
ਲੈ ਲਈਏ ਜੀ।
ਲੈ ਜਾਓ। ਭਾਰੇ ਪੱਲੇ ਦੀ ਆ ਗਾਂ ਇਹ ਵੀ, ਦੋਵੇਂ ਗਾਵਾਂ ਜਿਹੜੀਆਂ ਭਾਰੇ ਪੱਲੇ 'ਚ ਹੀ ਆ।
ਹੈ ਇਹ ਵੀ ਜੀ ਠੰਡੀ ਧੀਰੀ।
ਠੀਕ ਆ,
ਹਾਂਜੀ, ਬਾਕੀ ਬੱਚੇ ਦਿਨ ਲੈਣੇ ਆ, ਵਿੱਚ ਪੈੜ ਬਣੂਗੇ, ਕੋਈ ਵੀਰ ਭਰਾ ਸਾਂਭ ਲੂਗਾ, ਵੇਚਣ ਵਾਲਾ ਲੈ ਜੂ ਤਾਂ ਵੀ ਰੋਟੀ ਦੇਣੀ।
ਤੇ ਇਹਦਾ ਮੁੱਲ ਫਿਰ?
ਇਹ ਫੋਨ ਤੇ ਵਿੱਚ ਦੇ ਦਾਂਗੇ ਪਾਣਾ ਜੈ ਜੀ ਦੇ।
ਅੱਛਾ, ਇਹ ਆ ਵੀ ਅੱਜ ਗੱਭਣ ਆ।
ਇਹ ਗੱਪਾਂ ਦਾ ਮੁੱਲ ਵੱਖਰਾ, ਸੂਈ ਦਾ ਵੱਖਰਾ ਹੈ।
ਠੀਕ ਹੈ, ਹੁਣ ਦਾ ਮੁੱਲ ਹੁਣ ਦੇ ਹਿਸਾਬ ਨਾਲ ਹੋ ਜਾਊਗਾ।
ਹਾਂਜੀ, ਹੁਣ ਦੇ ਹਿਸਾਬ ਨਾਲ ਦੇ ਦਾਂਗੇ।
ਕੋਈ ਫੋਨ ਲਾਵੇ ਇੱਕ ਵਾਰੀ ਜ਼ਰੂਰ।
ਫੋਨ ਲਾਵੇ, ਮੋੜ ਦੇਣੀ ਬਾਕੀ।
ਠੀਕ ਹੈ ਜੀ, ਕੋਈ ਫੋਨ ਲਾ ਕੇ ਪੁੱਛੇ ਜ਼ਰੂਰ।
ਹਾਂਜੀ, ਜੇ ਕੋਈ ਜੋੜਾ ਪਾਲੂ ਤੇ ਮਾਨਤਾਨ ਕਰ ਦਾਂਗੇ ਜੀ।
ਅੱਛਾ, ਖੁੱਲ੍ਹਾ ਕਰ ਦੋਗੇ ਮਾਨਤਾ।
ਹਾਂਜੀ।
ਠੀਕ ਹੈ, ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਪਸ਼ੂ ਖਰੀਦੋ।